ਇਸੇ ਤਰ੍ਹਾਂ ਕਾਕਾ ਅਗਲੇ ਇਸੇ ਦਿਨ ਦਾ ਦੀਵਾਨ ਫੇਰ ਸਜੂਗਾ, ਸੰਗਤ ਨੂੰ ਆਖ ਕੇ।
ਓ ਬੱਲੇ ਬਈ ਬੱਲੇ ਬੱਲੇ, ਕਮਾਲ ਕਰਤੀ ਅਤਰੋ ਤੇ।
ਸੰਗਤ ਨੂੰ ਤੋਰ ਦਿਓ, ਸੰਗਤ ਨੂੰ ਤੋਰ ਦਿਓ।
ਹਾਂਜੀ, ਜਾਓ ਜੀ, ਜੈ ਹੋ
ਜਾਹੋ ਸੰਗਤੇ, ਜਾਹੋ,
ਓਏ ਇੱਕ
ਬਾਬਾ ਜੀ ਦੀ ਜੈ ਹੋ।
ਫੇਰ ਅਗਲੇ ਦਿਨ ਦੀਵਾਨ ਸਜੂਗਾ।
ਮਿੰਟ, ਬੈਠੋ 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 ਇੱਧਰ ਹੋਏ।
ਜਾਹੋ ਜਾਹੋ।
ਨਹੀਂ ਮਤਲਬ ਬਾਬਾ ਜਦ ਪ੍ਰੋਗਰਾਮ ਖਤਮ ਹੋ ਗਿਆ ਤੇ ਫੇਰ ਕਦੀ
ਓਏ ਇੱਕ ਮਿੰਟ ਚੁੱਪ। ਪ੍ਰੋਗਰਾਮ ਤਾਂ ਹੁਣ ਸ਼ੁਰੂ ਹੋਊਗਾ। ਕੀ ਹਾਲ ਹੈ ਅਤਰੋ? ਆ ਕਿਹਦੇ ਪੈਸੇ ਆ?
ਇਹ ਸਾਡੇ ਇਹ ਸੰਗਤ ਨੇ।
ਕਿਹਦੇ ਪੈਸੇ ਆ? ਕਿਹਨੇ ਮੱਥਾ ਟੇਕਿਆ?
ਸਾਰਿਆਂ ਨੇ।
ਸਾਰਿਆਂ ਨੇ ਟੇਕਿਆ?
ਹਾਂਜੀ।
ਜਿਹੜੇ ਜਿਹੜੇ ਪੈਸੇ ਜਿਹਨੇ ਜਿਹਨੇ ਟੇਕਿਆ ਕਾਕਾ, ਉਹਨਾਂ ਦੇ ਪੈਸੇ ਵੰਡ।
ਤੈਨੂੰ ਕੀ ਤਕਲੀਫ ਹੈ? ਉਹਨਾਂ ਨੇ ਖੁਸ਼ੀ ਨਾਲ ਮੱਥਾ ਟੇਕਿਆ, ਤੂੰ ਕੌਣ ਹੁੰਦਾ ਵਿੱਚ ਸਾਡੇ ਘਰ ਦੇ ਆ ਕੇ ਰੰਗ ਲਾ? ਆਪਦੇ ਘਰੇ ਚੱਲ ਉਧਰ,
ਪਹਿਲਾਂ ਇਹ ਦੱਸ ਵੀ ਤੇਰੇ 'ਚ ਬਾਬਾ ਜੀ ਆਏ ਸੀ?
ਤੂੰ ਆਪਦੇ ਘਰੇ ਚੱਲ।
ਅੱਛਾ, ਮੈਂ ਘਰ ਚੱਲ, ਮੈਂ ਘਰ ਜਾਵਾਂ?
ਹਾਂ, ਆਪਦੇ ਘਰੇ ਜਾ। ਹਾਂ, ਆਪਦੇ ਘਰੇ ਜਾ, ਮੈਂ ਫੂਕ ਕੇ ਰੱਖ ਦੂੰਗੀ।
ਕਿਉਂ? ਲੈ, ਫੂਕ ਕੇ ਰੱਖ ਦੂਗੀ, ਫੂਕ ਕੇ ਰੱਖ ਦੂਗੀ।
ਆਹੋ।
ਉਹ ਹੁਣ ਮੈਂ ਬੇਇੱਜ਼ਤੀ ਨਹੀਂ ਸਮਝਦਾ। ਇਹਨਾਂ ਲੋਕਾਂ ਨੂੰ ਦੱਸੋ ਬਈ ਕਈ ਅਸਲੀ ਬਾਬਿਆਂ ਦੀ ਥਾਂ ਤੇ ਨਕਲੀ ਬਾਬੇ ਬਣ ਕੇ ਬੈਠੇ ਆ, ਆਮ ਜਨਤਾ ਨੂੰ ਲੁੱਟਦੇ ਆ। ਲੋਕੋ ਖਿਆਲ ਕਰੋ, ਧਿਆਨ ਕਰੋ, ਨਿਕਲੋ ਇਹਨਾਂ ਵਹਿਮਾਂ ਭਰਮਾਂ ਚੋਂ। ਸਾਰੇ ਬਾਬੇ ਅਸਲੀ ਨਹੀਂ ਹੁੰਦੇ। ਜਿਹੜੇ ਅਸਲੀ ਬਾਬੇ ਆ ਉਹਨਾਂ ਨੂੰ ਸਾਡਾ 7 ਵਾਰੀ ਨਮਸਕਾਰ, ਜਿਹੜੇ ਨਕਲੀ ਬਾਬੇ ਉਹਨਾਂ ਨੂੰ ਛਿੱਤਰ ਮਾਰੋ।
ਓਹੋ, ਮੇਰੀ ਗੱਲ ਸੁਣੋ ਪਹਿਲਾਂ, ਇੱਧਰ ਮੇਰੀ ਗੱਲ ਸੁਣੋ। ਮੇਰਾ ਕੀ ਕਸੂਰ ਹੈ? ਮੈਂ ਕਿਸੇ ਦੇ ਘਰ ਗਈ ਹਾਂ? ਕਸੂਰ ਇਹਨਾਂ ਦਾ ਜਿਹੜੇ ਆਪ ਹੀ ਮੇਰੇ ਕੋਲ ਚੱਲ ਕੇ ਆਏ ਨੇ।
ਸਹੀ ਗੱਲ ਹੈ।
ਮੇਰਾ ਕੀ ਕਸੂਰ ਹੈ?
ਮੈਂ ਇਹਨਾਂ ਨੂੰ ਪਹਿਲਾਂ ਵੀ ਇੱਥੇ ਕਿਹਾ,
ਬਾਪ ਜੇ ਕੋਈ ਠੱਗੀ ਮਾਰਦਾ ਉਹਦਾ ਕੀ ਕਸੂਰ ਹੈ? ਠੱਗੀ ਖਾਣ ਵਾਲੇ ਦਾ ਕਸੂਰ ਹੈ। ਮੈਂ ਕਿਸੇ ਦੀ ਜੇਬ ਚੋਂ ਖੋਏ ਕਿਉਂ ਪਾਈ ਠਹਿਰ?
ਮੈਂ ਤੁਹਾਨੂੰ ਪਹਿਲਾਂ ਕਿਹਾ।
ਮੈਂ ਕਿਸੇ ਦੀ ਜੇਬ ਚੋਂ ਖੋਏ ਨੇ ਪੈਸੇ, ਜ਼ਬਰਦਸਤੀ ਕਿਸੇ ਤੋਂ ਲਏ? ਤੁਸੀਂ ਆਪਦੀ ਖੁਸ਼ੀ ਨਾਲ ਹੀ ਮੱਥਾ ਟੇਕ ਕੇ।
ਤੂੰ ਪਹਿਲਾਂ ਇੱਕ ਗੱਲ ਦੱਸ ਵੀ ਤੂੰ ਇਹਨਾਂ ਸਾਰੇ ਲੋਕਾਂ ਨੂੰ ਇਹ ਦੱਸ ਵੀ ਤੇਰੇ 'ਚ ਕੋਈ ਬਾਬਾ ਨਹੀਂ ਸੀ ਆਇਆ, ਤੁਸੀਂ ਲੋਕਾਂ ਨੂੰ ਬੇਵਕੂਫ ਬਣਾਇਆ ਸੀ, ਲੋਕੀ ਤੇਰੇ ਮਗਰ ਲੱਗੇ ਤਾਂ ਕਿ ਲੋਕੀ ਮੱਥਾ ਟੇਕਣ, ਤੇਰਾ ਆਟਾ ਪਾਣੀ ਚੱਲੇ, ਰੋਟੀ ਚੱਲੇ।
ਤੇ ਕਿਉਂ ਬੇਵਕੂਫ ਬਣੇ?
ਤੇ
ਇਹਨਾਂ ਨੂੰ ਦੀਂਹਦਾ ਨਹੀਂ ਸੀ ਵੀ ਮੇਰੇ ਚ ਕੀ ਆਉਣਾ ਸੀ? ਮੈਂ ਉਹ ਕਰਤਾ ਤੇ ਕਿਉਂ ਸ਼ਾਂਤ ਹੋ ਗਏ? ਇਹ ਬੁੱਝ ਸਕਦੇ ਸੀ ਵੀ ਕੋਈ ਪਖੰਡ ਹੈ, ਕੋਈ ਚਲਿੱਤਰ ਹੈ, ਬੁੱਝ ਸਕਦੇ ਸੀ, ਕਿਉਂ ਨਹੀਂ ਬੁੱਝਿਆ ਇਹਨਾਂ ਨੇ?
ਮੇਰੇ ਵੀਰੋ, ਮੇਰੇ ਭੈਣੋ, ਮੇਰੇ ਭਰਾਵੋ, ਮੇਰੀ ਮਾਤਾਓ, ਅਸੀਂ ਲੋਕੀ ਇਕੱਠੇ ਹੋ ਕੇ ਥੋੜਾ ਜਿਹਾ ਦਿਮਾਗ ਲਾਈਏ, ਵਹਿਮਾਂ ਭਰਮਾਂ ਚੋਂ ਨਿਕਲੀਏ, ਆਪਣੇ ਬੱਚਿਆਂ ਦਾ ਸੋਚੀਏ, ਆਪਣੇ ਮੁਲਕ ਦਾ ਸੋਚੀਏ, ਆਪਣੇ ਦੇਸ਼ ਦਾ ਸੋਚੀਏ, ਸਮਾਜ ਦਾ ਸੋਚੀਏ।
ਭਾਈ ਮੈਂ ਵੀ ਇਹੀ ਕਹਿੰਨੀ ਆ ਵੀ ਜਿਵੇਂ ਤੁਸੀਂ ਮੇਰੇ 'ਚ 2 ਮਿੰਟ ਵਾਸਤੇ, ਮੈਂ ਰੋਜ਼ ਦੀ ਤੁਹਾਡੀ ਪੱਕੀ ਗਵਾਂਢਣ, ਰੋਜ਼ ਤੁਹਾਨੂੰ ਮਿਲਾਂ, ਤੁਸੀਂ 2 ਮਿੰਟ 'ਚ ਹੀ ਮੇਰੇ ਇੰਨੀਆਂ ਦਾਲੇ ਹੋ ਗਈਆਂ, ਇੰਨੇ ਬੰਦੇ ਆ ਗਏ ਕਿ ਵੀ ਅਤਰੋ ਦੇ ਵਿੱਚ ਕੋਈ ਬਾਬਾ ਆ ਗਿਆ, ਅਤਰੋ ਦੇ ਵਿੱਚ ਕੋਈ ਭੂਤ ਆ ਗਈ। ਤੁਹਾਡੇ 'ਚੋਂ ਕੋਈ ਵੀ ਨਹੀਂ ਬੁੱਝ ਸਕੀ ਕਿ ਮੈਂ ਪਖੰਡ ਕਰਕੇ ਤੁਹਾਨੂੰ ਲੁੱਟ ਰਹੀ ਹਾਂ। ਮੈਂ ਤਾਂ ਇਹ ਇੱਕ ਤੁਹਾਨੂੰ ਵਿਖਾਇਆ ਤਮਾਸ਼ਾ ਕਿ ਜਿਵੇਂ ਅੱਜ ਤੁਹਾਨੂੰ ਮੈਂ ਜੇ ਲੁੱਟ ਸਕਦੀ ਹਾਂ ਤੇ ਦੁਨੀਆ ਵੀ ਐਂ ਭੂਤ ਆਉਂਦੀ ਹੈ, ਚੜੇਲ ਆਉਂਦੀ ਹੈ, ਐਂ ਕਰ ਕਰਕੇ ਲੁੱਟਦੇ ਨੇ। ਰੱਬ ਦੇ ਨਾਂ ਨਾਲੋਂ ਕੋਈ ਚੀਜ਼ ਵੱਡੀ ਨਹੀਂ ਹੁੰਦੀ ਤੇ ਕਿਸੇ ਦੀ ਠੱਗੀ 'ਚ ਨਾ ਆਓ ਤੇ ਆਪਦੇ ਘਰ ਨੂੰ ਰਾਮ ਰਾਮ ਕਰਕੇ ਜਾਓ, ਆਪਦੇ ਪੈਸੇ ਲੈ ਜਾਓ ਵਾਪਸ, ਸਿੱਖਿਆ ਲੈ ਲਓ।
ਦੇਖੋ, ਰੱਬ ਨੂੰ ਮੰਨਣਾ, ਤੁਸੀਂ ਰੱਬ ਨੂੰ ਮੰਨੋ, ਧਰਮ ਨੂੰ ਆਪਣੇ ਨੂੰ ਮੰਨੋ। ਧਰਮ ਇਹ ਕਹਿੰਦਾ ਵੀ ਆਪਾਂ ਇਕੱਠੇ ਹੋ ਕੇ ਚੱਲੀਏ, ਇੱਕ ਦੂਜੇ ਦਾ ਕੋਈ ਨੁਕਸਾਨ ਨਾ ਕਰੀਏ, ਪਿਆਰ ਨਾਲ ਰਹੀਏ।
ਚੱਲ ਬਸ ਜਾਓ ਜਾਓ, ਹੁਸ਼ਿਆਰ ਹੋ, ਚਲੋ।
ਹੈਂ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਇਹਨੂੰ ਮੈਂ ਆਪੇ ਸਾਂਭ ਲੂੰਗਾ।
ਮੈਨੂੰ ਤੂੰ ਕੀ ਸਾਂਭੇਗਾ, ਮੈਨੂੰ ਤਾਂ ਰੱਬ ਹੀ ਸਾਂਭੂਗਾ। ਜਾਓ, ਸ਼ਾਬਾਸ਼, ਜਾਓ।
ਮੈਂ ਆਪਦੀ ਹੋਰ ਬੇਇੱਜ਼ਤੀ ਨਹੀਂ ਕਰਾ ਸਕਦਾ।
ਇਹ ਬੇਇੱਜ਼ਤੀ ਤੇਰੀ ਇਕੱਲੇ ਦੀ ਨਹੀਂ, ਮੇਰੀ ਵੀ ਨਾਲ ਨਹੀਂ ਬੇਇੱਜ਼ਤੀ ਹੈ। ਇਹ ਬੇਇੱਜ਼ਤੀ ਦਾ ਕੋਈ ਲੱਭਣਾ ਚਾਹੀਦਾ, ਕੋਈ ਹੱਲ ਲੱਭਣਾ ਚਾਹੀਦਾ ਵੀ ਆਪਾਂ ਕੁਝ ਸੋਚੀਏ।
ਮੈਨੂੰ ਇੱਕ ਗੱਲ ਦੱਸ, ਤੂੰ ਸਿਆਣੀ ਬਿਆਣੀ ਆ, ਉਮਰ ਗਾਲਤੀ ਤੂੰ, ਮੈਨੂੰ ਇਹ ਦੱਸ ਵੀ ਜਿਹੜੀ ਪਿੰਡ ਦੀ ਕੁੜੀ ਹੁੰਦੀ ਭੈਣ ਹੁੰਦੀ ਹੈ, ਗੁਆਂਢ ਦੀ ਕੁੜੀ ਹੁੰਦੀ ਹੈ ਭੈਣ ਮੰਨਦੇ ਅਸੀਂ। ਇਹ ਸਾਡਾ ਪੰਜਾਬੀ ਸੱਭਿਆਚਾਰ ਹੈ ਵੀ ਪਿੰਡ ਦੀ ਕੁੜੀ ਹੋਵੇ, ਗੁਆਂਢ ਦੀ ਕੁੜੀ ਹੋਵੇ, ਉਹਨੂੰ ਭੈਣ ਮੰਨਦੇ ਆ।
ਹਾਂ ਠੀਕ ਹੈ,
ਇਹ ਜਿਹੜੇ ਤੇਰੇ ਮੁੰਡੇ ਗੰਦ ਪਾਉਂਦੇ, ਇਹੋ ਜਿਹਾ ਗੰਦ ਨਹੀਂ ਚੱਲਦਾ ਕਿਤੇ।
ਠੀਕ ਹੈ। ਮੈਂ ਜਾਣਦੀ ਹਾਂ, ਬਿਲਕੁਲ ਸਿਰ ਮੱਥੇ ਮੰਨਦੀ ਹਾਂ ਕਿ ਮੇਰੇ ਮੁੰਡੇ ਨੇ ਗੰਦ ਪਾਇਆ, ਪਰ ਇੱਕ ਚੀਜ਼ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਹੱਥ ਦੋਨੇ ਰਲ ਕੇ ਧੋਤੇ ਜਾਂਦੇ ਨੇ। ਜੇ ਮੇਰੇ ਮੁੰਡੇ ਤੇਰੇ ਘਰੇ ਗਏ ਨੇ ਤਾਂ ਤੇਰੀਆਂ ਕੁੜੀਆਂ ਵੀ ਮੇਰੇ ਘਰੇ ਆਈਆਂ ਨੇ। ਇਹਨਾਂ ਨੇ ਰਲ ਕੇ ਚਾਰਾਂ ਨੇ ਪੱਟੀ ਮੇਸ ਕੀਤੀ ਹੈ। ਮੈਂ ਵੀ ਇਹ ਚਿੱਤ ਚ ਆਖੀ ਜਾਂਦੀ ਹੈ ਵੀ ਧੀ ਭੈਣ ਤਾਂ ਪਿੰਡ ਦੀ ਇੱਕੋ ਹੁੰਦੀ ਹੈ, ਇਹਨਾਂ ਤਾਂ ਗੁਆਂਢ ਦੇ ਵਿੱਚ ਹੀ ਗੰਦ ਪਾਤਾ। ਇਸ ਗੰਦ ਦਾ ਆਪਾਂ ਨੂੰ ਕੋਈ ਹੱਲ ਲੱਭਣਾ ਚਾਹੀਦਾ।
ਕੀ ਹੱਲ ਲੱਭੇਗੀ ਦੱਸ?
ਇਹ ਤਾਂ ਹੁਣ ਸੋਹਾ ਪਾਈ ਬੈਠੇ ਨੇ, ਭਾਈ ਸੱਦ ਕੇ ਪੁੱਛ ਲਾ, ਇਹ ਆਪਣੇ ਹਟਾਏ ਨਹੀਂ ਹਟਦੇ ਹੈਗੇ।
ਬੁਲਾ ਇਹਨਾਂ ਨੂੰ, ਬੁਲਾ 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 ਬੁਲਾ।
ਸੱਦੋ ਕੁੜੀਆਂ ਨੂੰ, ਸੱਦ ਤੂੰ।
ਉਹ ਕੁੜੇ ਗੁੱਡੀਆਂ ਇੱਧਰ ਆਓ।
ਵੇ ਮੁੰਡੇ ਇੱਧਰ ਆਓ ਵੇ, ਇੱਧਰ ਆਓ। ਡੱਬੂ ਤੂੰ ਵੀ ਆ,
ਹਾਂ ਬੇਬੇ।
ਹਾਂਜੀ ਡੈਡੀ।
ਇੱਧਰ ਆਓ ਰੇ।
ਬਕਵਾਸ ਨਾ ਕਰ। ਹਾਂਜੀ ਡੈਡੀ ਦੀ ਪੁੱਤਰ, ਸ਼ਰਮ ਕਰੋ ਕੁਛ।
ਡੁੱਬ ਕੇ ਮਰ ਜਾਓ, ਡੁੱਬ ਕੇ।
ਚਲੋ ਡੁੱਬਣ ਚੱਲੇ, ਡੁੱਬਣ।
ਸ਼ਰਮ ਹੋਣੀ ਚਾਹੀਦੀ। ਖੜਾ ਰੇ, ਡੁੱਬਣ ਚੱਲੇ, ਇੱਥੇ ਖੜ ਜਾਓ।
ਉਹ ਬਕਵਾਸ ਨਾ ਕਰੇ, ਬਦਤਮੀਜ਼ ਨਾ ਹੋਵੇ ਤਾਂ। ਇਹ ਇੱਧਰ ਆ, ਇੱਧਰ ਆ, ਇੱਧਰ ਆ। ਇਹ ਮੇਰਾ ਚੇਲਾ, ਇਹ ਮੇਰਾ ਚੇਲਾ, ਇਹ ਮੇਰੇ ਹੀ ਘਰ ਦੇ ਵਿੱਚ ਮੇਰੀ ਥਾਲੀ 'ਚ ਖਾਂਦਾ, ਉਸੇ ਛੇਕ ਕਰਦਾ, ਬਦਤਮੀਜ਼ ਨਾ ਹੋਵੇ ਤਾਂ।
ਇਹ ਪੁੱਠੀਆਂ ਸਿੱਖਿਆ ਵੀ ਤਾਂ ਤੈਂ ਦਿੱਤੀਆਂ। ਜੇ ਕਿਸੇ ਨੂੰ ਸਿੱਧੀ ਸਿੱਖਿਆ ਦਿਓ ਫਿਰ ਉਹ ਸਿੱਧੇ ਰਾਹ ਪਵੇ। ਇਹ ਪੁੱਠੇ ਰਾਹ ਵੀ ਤੈਂ ਪਾਇਆ ਨਾ, ਹੁਣ ਤੇਰੇ ਪੁੱਠੇ ਰਾਹ ਪਾਉਣ ਦਾ ਤੈਨੂੰ ਸੇਕ ਮਿਲਿਆ। ਤੂੰ ਵੀ ਕੰਨ ਫੜ ਕੇ ਮੈਂ ਗਾਹਾਂ ਨੂੰ ਗਲਤ ਮੱਤ ਨਹੀਂ ਦੇਊਂਗਾ ਕਿਸੇ ਨੂੰ।
ਤੁਸੀਂ ਮੈਨੂੰ ਇੱਕ ਮਿੰਟ ਇਹਨੂੰ ਪੁੱਛਣਾ, ਹਾਂ ਵੀ ਤੁਸੀਂ ਕੀ ਚਾਹੁੰਦੀ ਆ ਜੀ? ਦੱਸੋ ਤੁਸੀਂ ਕੀ ਚਾਹੁੰਦੀ ਆ ਜੀ?
ਪੁੱਛ ਲੈ,
ਬੋਲੋ, ਤੁਸੀਂ ਦੱਸੋ ਕੀ ਚਾਹੁੰਦੇ ਹੋ?
ਦੱਸੋ ਕੀ ਚਾਹੁੰਦੇ ਤੁਸੀਂ ਦੋਨੇ?
ਇਹਨਾਂ ਨੇ ਕੀ ਦੱਸਣਾ, ਮੈਂ ਦੱਸਣਾ, ਮੈਂ ਦੱਸਣਾ,
ਹਾਂ ਦੱਸ, ਦੱਸ ਨਾ।
ਹਾਂ ਤੂੰ ਦੱਸ, ਤੂੰ ਦੱਸ ਕੀ ਚਾਹਣਾ?
ਹਾਂ ਦੱਸ ਦੇ, ਸੰਗਤ ਦੀ ਲੋੜ ਗੱਲ ਕਰ,
ਦੱਸਦਾ
ਦੱਸ ਦੇ।
ਦੱਸ ਦਿੰਦੇ, ਹੁਣ ਮੌਕਾ ਹੈਗਾ।
ਹਾਂ ਦੱਸ ਦੇ।
ਮਤਲਬ ਇਹਨਾਂ ਦੀ ਤੇ ਇਹਨਾਂ ਦੀ ਆਪਸ 'ਚ ਹੈਗੀ ਜੇ ਸੈਟਿੰਗ।
ਫਿੱਟੇ ਮੂੰਹ ਤੇਰੇ ਕਮੀਨਿਆ ਤੇਰੇ, ਬਦਤਮੀਜ਼ਾ, ਤਮੀਜ਼ ਨਾਲ ਬੋਲ ਤੂੰ।
ਤੂੰ ਸਿੱਧੀ ਗੱਲ ਕਰ ਕੁੱਤਿਆ ਦਾ, ਸਾਡੇ ਮੂੰਹ ਤੇ ਸਾਡੀ ਬੇਇੱਜ਼ਤੀ ਕਰੀ ਜਾਂਦਾ। ਸਿੱਧੀ ਗੱਲ ਕਰ ਬੰਦਿਆਂ ਨੂੰ।
ਮਤਲਬ ਇਹਨਾਂ ਦੇ ਆਪਸ 'ਚ ਯਾਨੀ ਕਿ ਚੱਕਰ, ਮੇਰਾ ਮਤਲਬ ਹੈਗਾ ਜੇ
ਆ ਤੇਰਾ ਬੇੜਾ ਤਰਜੇ, ਤੇਰੇ ਚੱਕਰ ਕੀ ਹੁੰਦਾ ਓਏ?
ਕੁੜੀਆਂ ਦੇ ਪਿਓ ਦੇ ਮੂੰਹ ਤੇ ਤੂੰ ਇਹੋ ਜਿਹੀ ਗੱਲ ਕਹੀ ਜਾਂਦਾ, ਸਿੱਧੀ ਗੱਲ ਕਰ।
ਕੁੜੀਆਂ ਦੇ ਪਿਓ ਦੇ ਕਦੇ, ਮੈਂ ਤਾਂ ਮੁੰਡਿਆਂ ਦੇ ਮਾਂ ਦੇ ਮੂੰਹ ਤੇ ਕਹਿਣ ਡਿਆ, ਮੁੰਡਿਆਂ ਦੀ ਮਾਂ ਦੇ।
ਤੇ ਪਿਓ ਵੀ ਮੂੰਹ ਤੇ ਖੜਾ, ਕੀ ਚੱਕਰ ਚੁੱਕ ਤੇ ਸਿੱਧੀ ਗੱਲ ਕਰ।
ਮੇਰਾ ਮਤਲਬ ਹੈ ਕਿ ਇਹ ਆਪਸ 'ਚ ਚਾਰ ਜਣੇ ਇੱਕ ਹੋਣਾ ਚਾਹੁੰਦੇ, ਯਾਨੀ ਕਿ ਵਿਆਹ ਕਰਾਉਣਾ ਚਾਹੁੰਦੇ ਜੇ।
ਇਕੱਠੇ ਰਹਿਣਾ ਚਾਹੁੰਦੇ?
ਆਹੋ,
ਹਾਂ, ਤੁਸੀਂ ਦੱਸੋ ਕੀ ਚਾਹੁੰਦੀ ਹੋ ਤੁਸੀਂ?
ਡੈਡੀ, ਅਸੀਂ ਇਕੱਠੇ ਰਹਿਣਾ ਚਾਹੁੰਦੇ ਹਾਂ।
ਹਾਂ ਵੇ ਦੱਸੋ ਤੁਸੀਂ।
ਅਸੀਂ ਵੀ ਬੇਬੇ ਇਕੱਠੇ।
ਹਾਂ ਬੇਬੇ, ਇਕੱਠੇ ਰਹਿਣਾ ਚਾਹੁੰਦੇ ਹਾਂ ਅਸੀਂ।
ਮਤਲਬ ਚਾਰੋਂ ਜਣੇ ਯਾਨੀ ਕਿ ਇਕੱਠੇ ਰਹਿਣਾ ਚਾਹੁੰਦੇ। ਮੈਂ ਵੀ ਨਾਲ, ਮੈਂ ਕਹਿੰਦਾ ਮੈਂ ਵੀ ਇਕੱਠੇ ਰਵਾਂ ਇਹਨਾਂ ਨਾਲ।
ਤੇ ਫਿਰ ਇਹਦਾ ਇਹੋ ਹੀ ਹੱਲ ਹੈ। ਹੁਣ ਆਪਾਂ ਤੂੰ ਹਿੰਮਤ ਕਰ, ਇਹਨਾਂ ਚਾਰਾਂ ਨੂੰ ਇਸ ਤਰ੍ਹਾਂ ਇਕੱਠੇ ਕਰ ਦਈਏ ਕਿ ਇਹ ਸਾਰੀ ਉਮਰ ਇੱਕ ਮਿੰਟ ਵੀ ਇੱਕ ਦੂਜੇ ਤੋਂ ਪਾਸੇ ਨਾ ਹੋਣ, ਇਕੱਠੇ ਰਹਿਣ ਤੇ ਸਾਰਾ ਪਿੰਡ ਇਹਨਾਂ ਤੇ ਖੁਸ਼ ਹੋਵੇ ਵੀ ਹਾਂ ਇਕੱਠੇ ਹੈ।
ਠੀਕ ਹੈ।
ਮੇਰੀ ਸਮਝ ਤੋਂ ਬਾਹਰ ਆ, ਮੈਨੂੰ ਸਮਝਾ ਦਿਓ।
ਮੈਂ ਸਮਝਾਉਣੀ ਆ ਤੈਨੂੰ। ਲੈ ਅਸੀਂ ਚੱਲੇ ਆਂ।
ਠੀਕ ਹੈ।
ਇਹੋ ਜਿਹਾ ਪ੍ਰਬੰਧ ਕਰਨ ਤੁਹਾਡਾ ਕਿ ਤੁਸੀਂ ਹਮੇਸ਼ਾ ਵਾਸਤੇ ਇਕੱਠੇ ਚਾਰੇ, ਤੁਹਾਨੂੰ ਦੁਨੀਆ ਦੀ ਕੋਈ ਪਰਵਾਹ ਨਹੀਂ ਰਹੂ ਇਕੱਠੇ ਰਹਿਣ ਦੀ।
ਠੀਕ ਹੈ ਬੇਬੇ, ਠੀਕ ਹੈ।
ਲਓ ਅਸੀਂ ਆਏ, ਚੱਲ।
ਪਾ ਲਓ ਭੰਗੜੇ ਅੱਜ, ਪਾ ਲਓ ਭੰਗੜੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਖਿੱਲਰਨਾ ਬਿਲਕੁਲ ਨਹੀਂ। ਪਹਿਲਾਂ ਆਪਣੀਆਂ ਆਪਣੀਆਂ ਜੋੜੀਆਂ ਬਣਾਓ। ਵੈਸੇ ਪਿਓ ਨੂੰ ਕਹਿੰਦੀ ਇੱਕ ਹੋਰ ਹੁੰਦੀ ਤੇ ਮੈਂ ਇਕੱਲਾ ਨਾ ਹੁੰਦਾ ਅੱਜ।
ਅੱਜ ਰਲ ਕੇ ਪਾਓ ਭੰਗੜੇ।
ਇੱਧਰ ਵੇਖੋ।
ਅੱਛਾ, ਗੱਲ ਸੁਣੋ, ਅੱਜ ਤੋਂ ਬਾਅਦ ਤੁਸੀਂ ਸਾਡੀ ਬਣਨਾ ਭਾਬੀ, ਇੱਧਰ ਵੀ ਬਣਨਾ ਭਾਬੀ ਹੈ, ਤੇ ਮੇਰੀਆਂ ਹੁਣ ਤੋਂ ਹੋਣਗੀਆਂ ਭਾਬੀਆਂ। ਤੇ ਭਾਬੀ, ਇੱਕ ਵਾਰੀ ਜਰਾ ਤੁਰ ਕੇ ਤੇ ਵਿਖਾ ਦੇ।
ਚੱਲ ਕੋਈ ਨਹੀਂ, ਵਿਖਾ ਦੇ, ਵਿਖਾ ਦੇ, ਆਪਣਾ ਹੀ ਨੌਕਰ ਹੈ, ਖਾਸ ਹੈ ਬੰਦਾ।
ਚਲੋ ਸਾਰੇ ਭੰਗੜਾ ਪਾਉਂਦੇ।
ਨਾਲੇ ਸਾਡਾ ਉਸਤਾਦ ਰਿਹਾ ਹੈ। ਹਾਂ।
ਤੁਰ ਕੇ, ਤੁਰ ਕੇ ਵਿਖਾ ਜਰਾ।
ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਮਜਾਜਣ, ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ, ਜਾਂਦੀ ਦਾ ਵੇ ਲੱਕ।
ਅਸਾਂ ਕੁੜੀਏ ਨੀ ਤੇਰੀ ਤੋਰ ਨੀ ਵੇਖਣੀ। ਓ ਬੱਲੇ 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 ਬੱਲੇ। ਓਏ ਅਸਾਂ ਕੁੜੀਏ ਨੀ ਤੇਰੀ ਤੋਰ ਨੀ ਵੇਖਣੀ, ਅੱਗ ਲਾਣਾ ਗੜਵਾ ਚਾਂਦੀ ਦਾ ਨੀ ਲੱਕ ਟੁੱਟ ਜੂ। ਹਾਏ।
ਆਪਾਂ ਕਰਨਾ।
ਟੁੱਟ ਜੂ ਹੁਲਾਰੇ।
ਖਾਂਦੀ ਦਾ ਨੀ ਲੱਕ ਟੁੱਟ ਜੂ ਹੁਲਾਰੇ, ਖਾਂਦੀ ਦਾ। ਓ ਤੂਤਕ ਤੂਤਕ ਤੂਤੀਆਂ।
ਦਹੀਂ ਜਮਾ ਲੋ।
ਓ ਤੂਤਕ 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 ਤੂਤੀਆਂ।
ਦਹੀਂ ਜਮਾ ਲੋ।
ਓ ਆ ਜਾ ਤੂਤਾਂ ਵਾਲੇ ਖੂਹ ਤੇ।
ਦਹੀਂ ਜਮਾ ਲੋ।
ਓ ਇੱਥੇ ਗੱਲਾਂ ਕਰੀਏ ਮੂੰਹ ਤੇ।
ਦਹੀਂ ਜਮਾ ਲੋ।
ਓ ਤੂਤਕ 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 ਤੂਤੀਆਂ।
ਦਹੀਂ ਜਮਾ ਲੋ।
ਓ ਤੂਤਕ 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 ਤੂਤੀਆਂ।
ਓ ਛੱਡ ਦੋ।
ਓ ਤੂਤਕ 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 ਤੂਤੀਆਂ।
ਹੇ ਜਮਾ ਲੋ।
ਤੂਤਕ ਤੂਤਕ ਤੂਤੀਆਂ।
ਬਾਪੂ ਆ ਗਿਆ।
ਤੂਤਕ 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 ਤੂਤੀਆਂ।
ਹੇ ਜਮਾ ਲੋ।
ਤੂਤਕ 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 ਤੂਤੀਆਂ।
ਹੇ ਜਮਾ ਲੋ। ਹੋ ਗਿਆ ਇਲਾਜ, ਹੁਣ ਮਜ਼ਾ ਆਊਗਾ।
ਤੁਹਾਡੇ ਹਮੇਸ਼ਾ ਹਮੇਸ਼ਾ ਇਕੱਠੇ ਕਰਨ ਦਾ ਬੰਦੋਬਸਤ ਕਰਿਆ ਏ ਅਸੀਂ।
ਲਾਓ ਬੇਬੇ ਦੇ ਪੈਰੀਂ ਹੱਥ।
ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ। ਲਓ ਸੁਣੋ, ਅਸੀਂ ਦੋਨੇ ਕਰਕੇ ਆਏ ਆਂ ਵਿਆਹ, ਤੇ ਅੱਜ ਤੋਂ ਤੁਸੀਂ ਚਾਰੇ ਸਮਝ ਲਓ ਸਕੇ ਹੀ ਭੈਣ ਭਰਾ।
ਇਹ ਸਾਰੀ ਡੱਬੂ ਦੀ ਕਰਾਮਾਤ ਹੈ, ਫਿੱਟੇ ਮੂੰਹ ਤੇਰੇ ਡੱਬੂ।
ਓਏ! ਓਏ! ਓਏ ਡੱਬੂਆ! ਓਏ! ਓਏ!
ਓ ਤੂੰ ਮੈਨੂੰ ਕਿਹਾ ਨਹੀਂ।
ਓਏ! ਓਏ!
ਕਰਤਾ ਈ ਬੇੜਾ ਗਰਕ ਸਾਰਾ।
ਮਜ਼ਾ ਆਇਆ ਉਸਤਾਦ ਜੀ।
ਓ ਜਾਓ, ਅੱਜ ਤੁਹਾਡੇ ਵਾਸਤੇ ਇੰਨੀ ਬੜੀ ਏ।
ਤੇ ਮੇਰਾ ਕਿਰਾਇਆ?